ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਮਾਹਣਾ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਮੱਲੀਆਂ ਪਿੰਡ ਦੇ ਬਿਲਕੁਲ ਨਜ਼ਦੀਕ। ਮਾਹਣਾ ਮੱਲੀਆਂ ਪਿੰਡ ਵੈਸੇ ਲਾਗੇ ਲਾਗੇ ਪਿੰਡ ਆ। ਸੁਰ ਸਿੰਘ ਪਿੰਡ ਤੋਂ ਤਕਰੀਬਨ ਕੋਈ 3 ਕਿਲੋਮੀਟਰ ਦੀ ਦੂਰੀ ਆ। ਬਿਧੀ ਚੰਦ ਛੀਨਾ ਪਿੰਡ ਥੋੜੀ ਦੂਰੀ ਤੇ, ਸੋ ਭਿੱਖੀਵਿੰਡ ਤੋਂ ਵੀ ਕੋਈ 10-12 ਕਿਲੋਮੀਟਰ ਦੀ ਦੂਰੀ ਤੇ ਪਿੰਡ ਮਾਹਣੇ ਤੁਸੀਂ ਖਾਸ ਵਿਜ਼ਿਟ ਕਰਨੀ ਆ। ਵੀਰ ਸ਼ੇਰੇ ਦੇ ਘਰ ਆਏ ਆ ਦੋਸਤੋ। ਇਸ ਘਰੋਂ ਪਹਿਲਾਂ ਵੀ ਆਪਾਂ ਬਹੁਤ ਸਾਰੀਆਂ ਵੀਡੀਓ ਦਿਖਾਈਆਂ ਨੇ ਤੁਹਾਨੂੰ, ਥੋੜੇ ਕੁ ਦਿਨਾਂ ਬਾਅਦ ਜਿਹੜੀ ਅਪਡੇਟ ਆ ਉਹ ਆਪਾਂ ਦਿੰਦੇ ਰਹੀਦਾ। ਅੱਜ ਇਸ ਵੀਡੀਓ ਵਿੱਚ ਟੋਟਲ 3 ਪਸ਼ੂ ਤੁਹਾਨੂੰ ਦਿਖਾਉਣੇ ਆ, 2 ਮੱਝਾਂ, ਇੱਕ ਗੱਭਣ ਮੱਝ ਆ ਤੇ ਇੱਕ ਸੂਈ ਆ। ਇੱਕ ਇਧਰ ਵੈੜ ਤੁਸੀਂ ਦੇਖ ਰਹੇ ਜੇ, ਇਹ ਵੀ ਸੂਈ ਸਵਾਈ ਆ, ਠੀਕ ਆ ਜੀ। ਸੋ ਦੋ ਐਨੀਮਲ ਸੂਏ ਸਵਾਈ ਆ, ਇੱਕ ਮੱਝ ਆਪਾਂ ਤੁਹਾਨੂੰ ਗੱਭਣ ਦਿਖਾ ਦਾਂਗੇ, ਠੀਕ ਆ ਜੀ। ਸੋ ਤਿੰਨ ਹੀ ਨਗ ਆ, ਤਿੰਨਾਂ ਨਗਾਂ ਦੀ ਡਿਟੇਲ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲ ਜੂਗੀ। ਸੋ ਵੀਡੀਓ ਨੂੰ ਐਂਡ ਤੱਕ ਦੇਖ ਲਿਓ, ਐਂਡ ਤੱਕ ਜੁੜੇ ਰਹੋ, ਠੀਕ ਆ ਜੀ, ਤਾਂ ਜੋ ਪੂਰੀ ਜਾਣਕਾਰੀ ਆ ਉਹ ਸਾਰੇ ਭਰਾਵਾਂ ਨੂੰ ਮਿਲ ਸਕੇ। ਤਰੀਕ ਨੋਟ ਕਰ ਲਓ 21 ਨਵੰਬਰ ਤੇ ਕੱਲ ਦੋਸਤੋ 22 ਨਵੰਬਰ ਮਾਰਨਿੰਗ ਵੀਡੀਓ ਅਪਲੋਡ ਕਰ ਦਿਆਂਗੇ। ਆਓ ਕਰਦੇ ਆਂ ਗੱਲਬਾਤ, ਲੈ ਲੈਂਦੇ ਆਂ ਡਿਟੇਲ। ਸਭ ਤੋਂ ਪਹਿਲਾਂ ਵੀਰ ਸ਼ੇਰੇ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਕੀ ਹਾਲ ਜੋ?
ਬੜੇ ਵਧੀਆ ਸ਼ੇਰੇ, ਠੀਕ ਠਾਕ ਵੀਰੇ?
ਵਧੀਆ ਵਧੀਆ, ਮਹਾਰਾਜ ਬੜੀ ਬਹੁਤ ਹੀ ਵਧੀਆ, ਮਹਾਰਾਜ ਦੀ ਕਿਰਪਾ।
ਸ਼ੇਰੇ, ਉਧਰ ਤਕਰੀਬਨ 3 ਕੀ ਨਗ ਪਾਏ ਸੀ ਆਪਾਂ।
ਹਾਂਜੀ ਸੰਧੂ ਸਾਹਿਬ, ਉਦੋਂ ਪਾਉਂਦਿਆਂ ਸਾਰ ਉਹ ਤੇ ਮੈਨੂੰ ਯਾਦ ਆ ਵੀ ਪਹਿਲੇ ਫੋਨ ਤੇ ਵੇਖ ਗਏ।
ਅੱਛਾ ਜੀ।
ਬੜੇ ਫੋਨ ਆਏ ਸੰਧੂ ਸਾਹਿਬ, ਆਪਣਾ ਡੰਗਰ ਸਾਰੇ ਜਾਇਜ਼ ਹੀ, ਮੁੱਲ ਜਾਇਜ਼ ਹੀ, ਮਿੰਟੋ ਮਿੰਟੀ ਸੰਧੂ ਸਾਹਿਬ ਵੇਖ ਗਏ।
ਆ ਜਾਇਜ਼ ਮੁੱਲ ਸੀ। ਵੱਛੀਆਂ ਚੰਗੀਆਂ ਸੀ।
ਹਾਂਜੀ ਹਾਂਜੀ, ਤੇ ਹਾਂਜੀ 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 ਹਾਂਜੀ,
ਹਰੇਕ ਨੂੰ ਸੀ ਵੀ ਚਲੋ ਖਰੀਦਦਾਰੀ ਕਰ ਲੇਗਾ ਛੋਟੇ ਰੇਟ, ਬਾਕੀ ਚਲੋ ਵੱਛੀਆਂ ਦੁੱਧ ਵਾਲੀਆਂ ਸੀ ਦੋਵੇਂ।
ਦੁੱਧ ਵਾਲੀਆਂ ਸੀ, ਉਂਝ ਵੀ ਬੜਾ ਫੋਨ ਬੜਾ ਆਇਆ ਸੰਧੂ ਸਾਹਿਬ।
ਆ ਠੀਕ ਆ।
ਹਾਂਜੀ ਹਾਂਜੀ, ਭਾਅ ਪਰਤਾ ਬਹੁਤਾ ਜਾਇਜ਼ ਸੀ ਸੰਧੂ ਸਾਹਿਬ।
ਭਾਪੜ ਤੇ ਜੇ ਪਸ਼ੂ ਹੋਵੇ ਤਾਂ ਫਿਰ ਸੰਪਰਕ ਤਾਂ ਹਰ ਕੋਈ ਕਰਦਾ ਹੀ ਆ।
ਹਾਂਜੀ ਹਾਂਜੀ, ਮਹੀਨਾ ਮਹੀਨਾ ਰਹਿੰਦਾ ਸੀ ਸੂਣ ਚ, ਤੇ ਭਾਅ ਤੁਹਾਨੂੰ ਪਤਾ ਬਹੁਤਾ ਜਾਇਜ਼ ਸੀ।
ਹਾਂ, ਮਿੱਠੇ ਭਾਅ ਸੀ।
ਹਾਂਜੀ, ਮਿੱਠੇ ਭਾਅ ਸੀ। ਅੱਜ ਵੀ ਮਿੱਠੇ ਭਾਅ ਕਰਨੇ ਸੰਧੂ ਸਾਹਿਬ ਆਪਾਂ।
ਆ ਬਿਲਕੁਲ ਜੀ ਬਿਲਕੁਲ, ਦੇਣ ਲੈਣ ਵਾਲੀ ਗੱਲਬਾਤ ਹੋਇਆ ਕਰੇ।
ਹਾਂ, ਦੇਣ ਲੈਣ ਵਾਲੀ ਗੱਲ ਕਰਨੀ, ਆਪਾਂ ਵੇਚਣੀ ਆਗੇ।
ਬਿਲਕੁਲ। ਲੈ ਵੀ ਸ਼ੇਰੇ ਵੀਰ, ਸ਼ੁਰੂਆਤ ਕਰਾਂਗੇ ਆਪਾਂ ਪਹਿਲੇ ਨੰਬਰ ਤੋਂ, ਇਸੇ ਵੈੜ ਤੋਂ ਕਰ ਲਈਏ।
ਹਾਂਜੀ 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 ਸੰਧੂ ਸਾਹਿਬ।
ਤੇ ਇਹ ਵੈੜ ਦੀ ਕੀ ਡਿਟੇਲ ਆ, ਸੂਆ ਕਿੰਨਵਾਂ ਸੂਈ ਆ?
ਸੰਧੂ ਸਾਹਿਬ ਉਸ ਤਰ੍ਹਾਂ ਘਰ ਵਾਲਿਆਂ ਨੇ ਕਿਹਾ ਦੂਜਾ ਸੂਆ, ਕੋਈ ਤੀਜਾ ਮਾਲੇ, ਦੁੱਧ ਦੇ ਥੱਲੇ ਠੰਡਾ 20 ਲੀਟਰ ਹੋਊਗਾ, ਲੀਟਰ ਵਾਲਾ, ਬਿਨਾ ਬੰਗੇ ਤੋਂ, ਜਿੱਦਾਂ ਮਰਜ਼ੀ ਥੱਲੇ ਬਹੀ ਜਾਵੇ, ਜਿੱਦਾਂ ਮਰਜ਼ੀ ਆਵੇ, ਹੱਥ ਲਾਈ ਜੋ, ਕੋਈ ਗੱਲਬਾਤ ਨਹੀਂ।
ਅੱਛਾ ਜੀ, ਅੱਛਾ ਜੀ। ਆ 20 ਲੀਟਰ, 20 ਲੀਟਰ ਹਾਜ਼ਰ ਦੁੱਧ।
20 ਲੀਟਰ ਹਾਜ਼ਰ ਦੁੱਧ ਆ ਸੰਧੂ ਸਾਹਿਬ।
ਦਿਨ ਕਿੰਨੇ ਹੋ ਗਏ ਸੂਈ ਨੂੰ?
ਸੰਧੂ ਸਾਹਿਬ ਦਿਨ 15 ਹੋ ਗਏ ਸੂਈ ਨੂੰ, ਮੈਂ ਝੂਠ ਮਾਰ ਕੇ ਨਹੀਂ ਆਖਣਾ, ਕੱਲ ਦੀ ਨਹੀਂ ਆਖਣਾ।
ਪੂਰੇ ਵਧੀਆ ਚੰਗੇ ਦੁੱਧ ਤੇ ਚੱਲਣ ਡਈ ਆ।
ਹਾਂਜੀ, ਚੰਗੇ ਦੁੱਧ ਤੇ ਸੰਧੂ ਸਾਹਿਬ ਚੱਲਣ ਡਈ ਆ।
ਠੀਕ ਆ। ਮੈਲੇ ਮੂਲੇ ਤੋਂ ਦੋਸਤੋ ਬਾਅਦ ਦੁੱਧ 15 ਲੀਟਰ 20 ਲੀਟਰ ਤੇ ਚੱਲਣ ਡਈ ਆ।
ਹਾਂਜੀ ਹਾਂਜੀ ਹਾਂਜੀ
ਤੇ ਮਗਰ ਬੱਚਾ ਇਹਦੇ ਕੀ ਆ ਗਿਆ?
ਹਾਂਜੀ ਹਾਂਜੀ ਸੰਧੂ ਸਾਹਿਬ, ਇਹਦੇ ਮਗਰ ਵੱਛੀ ਸੰਧੂ ਸਾਹਿਬ।
ਵੱਛੀ ਆ।
ਹਾਂਜੀ ਹਾਂਜੀ
ਲਓ ਜੀ, ਆਹ ਮਗਰ ਵੱਛੀ ਆ, ਆਹ ਹੋਈ ਨਾ।
ਹਾਂਜੀ ਹਾਂਜੀ ਸੰਧੂ ਸਾਹਿਬ ਵੱਛੀ ਆ।
ਠੀਕ ਆ ਜੀ, ਆਹ ਬੱਚਾ ਜੇ ਮਗਰ, ਠੀਕ ਆ। ਆਹ ਫੀਮੇਲ ਕਾਫ, ਠੀਕ ਆ। ਬਾਕੀ ਜਿਹੜੇ ਚਵਾ ਚਬੂ ਦੀ ਚੰਗੀ ਬੈੜ।
ਚਵਾ ਦੀ ਸੰਧੂ ਸਾਹਿਬ ਏਡੀ ਜ਼ਿਆਦੀ ਪੋਲੀ ਆ ਨਾ, ਤੇ ਕੋਈ ਹਿਸਾਬ ਨਹੀਂ।
ਹਾਂ
ਇੱਕ ਆਪਾਂ ਗੱਲ ਵਿੱਚ ਕਰਨੀ ਵੀ ਉਹ ਵੱਛੀ ਜਿਹੜੀ ਆ ਨਾ, ਉਹ ਥੱਲੇ ਨਹੀਂ ਪਾਉਂਦੇ, ਉਸ ਤਰ੍ਹਾਂ ਵੱਛੀ ਦਾ ਵਾਧੂ ਕਰਦੀ ਆ, ਚੋਂਦੇ ਜਾਣੀ ਕਿ ਵੱਛੀ ਤੋਂ ਬਗੈਰ, ਜਿੱਥੋਂ ਆਪਾਂ ਛੱਡ ਚੋਂ ਲਈ ਆ।
ਹਾਂ ਹਾਂ ਹਾਂ। ਅੱਛਾ,
ਇਹ ਆਪਾਂ ਗੱਲ ਪਹਿਲਾਂ ਕਰਨੀ ਆ, ਮੈਂ ਗਲਤ ਗੱਲ ਨਹੀਂ ਕਰਨੀ ਵੀ ਵੱਛੀ ਥੱਲੇ ਨਹੀਂ ਛੱਡਦੇ, ਆਂਦੀ ਨਹੀਂ ਕੁਝ, ਭਾਵੇਂ ਥੱਲੇ ਛੱਡ ਲਓ, ਭਾਵੇਂ ਅੱਗੇ ਬੰਨ ਲਓ, ਕਰਦੀ ਵਾਧੂ ਵੱਛੀ ਦਾ।
ਹਾਂ ਹਾਂ, ਠੀਕ ਆ।
ਹਾਂਜੀ ਹਾਂਜੀ, ਭਾਵੇਂ ਇਦਾਂ ਹੀ ਥੱਲੇ ਬਹਿ ਜਾਓ, ਜੋ ਮਰਜ਼ੀ ਆਵੇ ਹੱਥ ਲਾਈ ਜਾਓ, ਜੋ ਮਰਜ਼ੀ ਕਰੀ ਜਾਵੇ, ਕਹਿੰਦੀ ਕੁਛ ਨਹੀਂ ਆ।
ਲਓ ਜੀ, ਲਓ ਵੀ ਸਿਰੇ ਕੱਢ ਕੇ ਤੋੜ ਕੇ ਦਿਖਾ ਦਈਏ। ਤਾਂ ਦੋਸਤੋ ਬੱਚਾ ਛੱਡੋ ਚਾਹੇ ਨਾ ਛੱਡੋ, ਮਗਰ ਵੱਛੀ ਹੈਗੀ ਆ, ਠੀਕ ਆ ਜੀ। ਕਰਦਾ ਵੀ ਐਨੀਮਲ ਪੂਰਾ, ਚਲੋ ਉਹ ਗੱਲ ਵੱਖਰੀ ਹੈ, ਠੀਕ ਆ ਜੀ। ਬਿਨਾਂ ਜਿਹੜਾ ਤੁਸੀਂ ਇਸੇ ਤਰ੍ਹਾਂ ਹੀ ਚਵਾ ਕਰ ਸਕਦੇ ਜੇ ਇਸ ਵੈੜ ਦੇ ਥੱਲੇ ਆਂਦੀ ਕੁਛ ਨਹੀਂ ਕੀ, ਕਿਉਂਕਿ ਠੰਡੀ ਧੀਰੀ ਸੀਲ ਸਾਊ ਆ, ਕੋਈ ਰੱਸਾ ਵੰਗਾ ਕਿਸੇ ਭਰਾ ਨੇ ਆਪਦੇ ਸ਼ੌਂਕ ਨੂੰ ਪਾਉਣਾ ਪਾ ਲੇ, ਨਹੀਂ ਤੇ ਲੋੜ ਹੀ ਨਹੀਂ। ਸੋ 20 ਲੀਟਰ ਤੇ ਇਸ ਵਕਤ ਚੱਲਣ ਡਈ ਆ।
ਸੰਧੂ ਸਾਹਿਬ, ਦੋਗਲੀ ਗਾਂ ਹੈ, ਕਿਉਂ ਇਹਦੀ ਫੈਟ ਫੂਡ ਵੀ ਚੰਗੀ ਹੋਣੀ ਆ।
ਆਹ
ਸਾਹੀਵਾਲ ਦਾ ਕ੍ਰੋਸ ਜਿਹਾ ਏ। ਹਾਂਜੀ।
ਆਹ ਦੇਖੋ ਜੀ, ਠੀਕ ਆ।
ਸੰਧੂ ਸਾਹਿਬ, ਕਹਿਣ ਦੀਆਂ ਗੱਲਾਂ ਨਹੀਂ, ਦੁੱਧ 20 ਕਿਲੋ ਠੰਡਾ ਲੀਟਰ ਵਾਲਾ ਹੋਊਗਾ।
ਠੀਕ ਹੈ ਜੀ।
ਬਾਕੀ ਠੰਡੀ ਧੀਰੀ ਭਾਵੇਂ ਜਿਸ ਤਰ੍ਹਾਂ ਮਰਜ਼ੀ ਆਵੇ, ਹੱਥ ਜਿੱਥੇ ਮਰਜ਼ੀ ਲਾਈ ਜਾਓ।
ਬਹੁਤ ਗੋਲ ਗੱਲ ਬਹੁਤ ਕਾਇਮ ਆ ਥਣ ਗੋਲ।
ਹਾਂਜੀ ਹਾਂਜੀ, ਬਾਕੀ 20 ਕਿਲੋ ਦੁੱਧ ਤਿਆਰ ਹੋਣ ਇਸ ਟਾਈਮ ਤੇ।
ਠੀਕ ਆ ਜੀ।
ਹਾਂਜੀ ਹਾਂਜੀ।
ਲਓ ਦੋਸਤੋ, ਥਣ ਲੇਵੇ ਦੀ ਜਿੰਨੀ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਮੌਕੇ ਤੇ। ਬਾਕੀ ਸਾਹੀਵਾਲ ਦੇ ਵਿੱਚ ਜੇਕਰ ਪਸ਼ੂ ਕੋਈ ਵੀ ਕ੍ਰੋਸ ਅੰਗ ਦੇ ਵਿੱਚ ਆਉਂਦਾ ਤੇ ਸਾਰੇ ਭਰਾਵਾਂ ਨੂੰ ਪਤਾ ਥਣ ਲੇਵੇ ਦੀ ਬੜੀ ਸਾਫ ਸੁਥਰੀ ਆ, ਮੋਟਾ ਥਣ ਆ ਤੇ ਸਾਈਜ਼ ਸੂਜ਼ ਥਣ ਤੇ ਜਿਹੜਾ ਪੂਰਾ ਹੱਥੀ ਚੁਬਾਈ ਵਾਲਾ। ਤੇ 20 ਕਿਲੋ ਇਸ ਵਕਤ ਜਿਹੜੀ ਦੁੱਧ ਤੇ ਚੱਲਣ ਡਈ।
ਹਾਂ, ਠੰਡੀ ਠੰਡੀ ਸੰਧੂ ਸਾਹਿਬ ਬੜੀ ਆਵੇ, ਜਿਸ ਤਰ੍ਹਾਂ ਮਰਜ਼ੀ ਹੱਥ ਲਾਇਓ, ਨਹੀਂ ਤੇ ਕਈ ਦੋਗਲੀਆਂ ਗਾਵਾਂ ਜਿਹੜੀਆਂ ਹੁੰਦੀਆਂ ਠੰਡੀਆਂ ਨਹੀਂ ਹੁੰਦੀਆਂ।
ਆ ਬਿਲਕੁਲ ਬਿਲਕੁਲ।
ਹਾਂਜੀ, ਠੰਡੀ ਧੀਰੀ ਬਹੁਤ ਜ਼ਿਆਦੀ ਆ।
ਉਹ ਕਈ ਵਾਰ ਵੰਗਾ ਰੱਸੀ ਪਾਇਆ ਵੀ ਲੱਤਾਂ ਮਾਰੀ ਜਾਂਦੀਆਂ ਨੇ ਤੇ ਹਾਂ ਬਿਲਕੁਲ।
ਹਾਂਜੀ ਹਾਂਜੀ, ਸੰਧੂ ਸਾਹਿਬ ਕਹਿੰਦੀ ਕੁਛ ਨਹੀਂ ਤੇ ਇੰਨੀ ਜ਼ਿਆਦੀ ਠੰਡੀ ਆ ਤੇ।
ਸ਼ੇਰੇ ਕੀ ਡਿਮਾਂਡ ਹੈ, ਦਵਾਂਗੇ ਕਿੰਨੇ ਦੀ?
ਸੰਧੂ ਸਾਹਿਬ ਆਪਾਂ ਜਾਇਜ਼ ਜੀ, ਕੋਈ 65 ਨਹੀਂ, ਕੋਈ 70 ਨਹੀਂ ਆ, 55,000 ਦੀ ਹਾਂ ਨਾ ਦੇ ਦਾਂਗੇ।
55 ਦੀ।
ਹਾਂਜੀ ਹਾਂਜੀ, ਬਾਕੀ ਮੌਕੇ ਤੇ ਜਿਹੜਾ ਕੋਈ ਵੀਡੀਓ ਤੁਹਾਡੀ ਵੇਖ ਕੇ ਆਊਗਾ ਮਾਣ ਕਰਾਂਗੇ।
ਹੋਰ ਵੀ ਲੈਸ ਕਰਦੀ ਮੌਕੇ ਤੇ। ਠੀਕ ਆ ਜੀ। ਲਓ ਦੋਸਤੋ
ਹਾਂਜੀ ਹਾਂਜੀ, ਬਾਕੀ ਦੁੱਧ 20 ਕਿਲੋ ਠੰਡਾ ਲੀਟਰ ਵਾਲਾ ਹੋਊਗਾ।
55,000 ਲੈਣ ਦੇਣਾ, ਠੀਕ ਆ ਜੀ। ਵਿੱਚੋਂ ਮੌਕੇ ਤੇ ਥੋੜਾ ਬਹੁਤਾ ਛੋਟ ਛੱਪਾ ਹੋ ਜਾਊਗਾ। ਆਹ ਦੇਖੋ, ਸੋ 20 ਲੀਟਰ ਇਹਦੇ ਥੱਲੇ ਦੁੱਧ ਦੱਸ ਰਿਹਾ ਵੀਰ, 20 ਲੀਟਰ ਮੇਰਾ ਵੀਰ ਜਿੱਦਾਂ ਮਰਜ਼ੀ ਭਾਵੇਂ ਕੋਈ ਦੋ ਚਾਰ ਡੰਗ ਆਪਣੀ ਚੋ ਕੇ ਤਸੱਲੀ ਕਰ ਲੇ। ਇੱਧਰ ਸੈਕਿੰਡ ਨੰਬਰ ਤੇ ਆ ਜਾਈਏ ਸ਼ੇਰੇ, ਆਪਣੇ ਕੋਲ ਆਹ ਜਿਹੜੀ ਮੱਝ ਆ ਗਈ ਹੈ,
ਇਹ ਸੰਧੂ ਸਾਹਿਬ ਦੂਜੇ ਸੂਏ ਝੋਟੀ ਸੂਣ ਵਾਲੀ ਆ, ਦਿਨ ਖੜਦੀ ਆ, ਜੇ ਕੋਈ 2-4 ਦਿਨ ਖੜ ਸਕਦੀ ਆ, 8 ਵੀ ਖੜ ਸਕਦੀ ਆ।
ਗੱਭਣ ਆ ਗਈ ਹੈ।
ਗੱਭਣ ਆ। ਹਾਂਜੀ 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 ਹਾਂਜੀ
ਠੀਕ ਆ। ਲਓ ਦੋਸਤੋ, ਦਿਨ ਹਜੇ ਕੱਢ ਜੂਗੀ, ਲੈ ਜੇ 5 ਲੈ ਜੇ 4 ਲੈ ਜੇ।
ਹਾਂਜੀ ਹਾਂਜੀ, ਪਰ ਉਹਨਾਂ ਕਹਿਣ ਵਾਲਿਆਂ ਨੇ ਦੂਜੇ ਸੂਏ ਕਿਹਾ, ਕੋਈ ਭੈਣ ਭਰਾ ਤੀਜੇ ਸੂਏ ਵੀ ਮੰਨ ਲੇ। ਆਪਾਂ ਐਵੇਂ ਕਿਉਂ, ਆਪਾਂ ਕਿਹੜੇ ਵੀ ਜਾਣੀ ਕਿ ਵੀ ਘਰੇ ਸੂਏ ਸਮਾਏ ਆ, ਐਵੇਂ ਆਪਣੀ ਸਮਝ ਵੇਖ ਕੇ ਵੀਰ ਕੋਈ ਗੱਲ ਕਰੇ।
ਆ ਆਪਦੀ ਸਮਝ ਵੇਖੇ, ਆਪਦੀ ਸਮਝ ਵੇਖੇ, ਬਿਲਕੁਲ ਬਿਲਕੁਲ।
ਹਾਂਜੀ ਹਾਂਜੀ
ਲਓ ਦੋਸਤੋ, ਬੇਸ਼ੱਕ ਅੱਗੋਂ ਦੂਜੇ ਮੰਨ ਕੇ ਉਹਨਾਂ ਦਿੱਤੀ ਆ, ਅੱਗੋਂ ਮੇਰਾ ਭਰਾ ਕੋਈ ਤੀਜੇ ਮੰਨ ਕੇ ਤੁਸੀਂ ਸੌਦਾ ਕਰ ਲਿਓ, ਠੀਕ ਆ ਜੀ। ਇੱਕ ਸਿੰਗ ਦਾ ਕੋਕ ਲੱਥਾ, ਇੱਕ ਸਿੰਗ ਪੂਰਾ ਗੁਲਾਈ ਦੇ ਵਿੱਚ ਆ, ਠੀਕ ਆ।
ਹਾਂਜੀ, ਬਾਕੀ ਸੰਧੂ ਸਾਹਿਬ 10 ਕਿਲੋ ਨਾ ਕਿਹਾ ਦੁੱਧ ਦਿੰਦੀ ਆ, 12 ਨਹੀਂ, 13 ਨਹੀਂ, 14 ਨਹੀਂ, 10 ਕਿਲੋ ਦੁੱਧ ਬੜਾ ਹੁੰਦਾ ਸੰਧੂ ਸਾਹਿਬ ਜੇ ਮੱਝ ਦੇ ਦੇ ਦੇ।
ਆ ਬਹੁਤ ਹੁੰਦਾ ਜੀ 10 ਕਿਲੋ ਦੁੱਧ।
ਹਾਂਜੀ ਹਾਂਜੀ
ਬਾਕੀ ਜਿੰਨਾ ਕੁ ਆਪਾਂ ਮੁੱਲ ਕਰਨਾ ਉਸ ਹਿਸਾਬ ਨਾਲ ਮੈਨੂੰ ਲੱਗਦਾ ਜੀ।
ਹਾਂਜੀ ਹਾਂਜੀ, ਮੁੱਲ ਬਹੁਤ ਜਾਇਜ਼ ਆ ਸੰਧੂ ਸਾਹਿਬ। ਬਾਕੀ ਚੁਆਈ ਚੂਈ ਤਿੱਪਣ ਤੁੱਪਣ ਬੜੀ ਪੋਲੀ ਆ, ਐ ਰੂੰ ਵਰਗੀ ਆਉਂਦੀ ਆ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ,
ਲਓ ਦੋਸਤੋ, ਢਾਂਚਾ ਢੂੰਚਾ ਤੁਸੀਂ ਮੈਂ ਤਾਂ ਚੈੱਕ ਕਰ ਲਓ, ਠੀਕ ਆ। ਸਿੰਗਲ ਹੱਡੀ ਦੀ ਆ।
ਹਾਂ ਹਾਂ।
ਦਿਨ ਆ ਜਿਹੜੇ ਹਜੇ 5 ਲੈਂਦੀ ਹੈ ਚਾਹੇ 6, ਹਫ਼ਤੇ ਕੁ ਦਾ ਪੰਜਾਂ ਕੁ ਦਿਨਾਂ ਦਾ ਆਈਡੀਆ ਮੰਨ ਕੇ ਤੁਸੀਂ ਸੌਦਾ ਕਰ ਲਿਓ। ਦਿਨ ਹਜੇ ਲੈ ਜੂਗੀ, 5 ਕੱਢ ਜੇ 4 ਕੱਢ ਜੇ, ਠੀਕ ਆ ਜੀ। ਬਾਕੀ ਉਹ ਪਸ਼ੂ ਤੇ ਡਿਪੈਂਡ ਆ, ਜਿੰਨਾ ਦਿਨ ਲੈ ਜਾਵੇ, ਨੇੜੇ ਆਈ ਪਈ ਆ, ਜਿੰਨੇ ਲੈ ਜੇ ਉਨੇ ਚੰਗਾ। ਲਿਆਓ ਵੀਰ, ਖੋਲ ਕੇ ਤੋਰ ਕੇ ਦੀਏ ਇਹਨੂੰ ਵੀ, ਠੀਕ ਆ ਜੀ। ਸੋ ਸੂਆ ਦੂਜਾ ਤੀਜਾ ਜਿੱਦਾਂ ਵੀ ਕਿਸੇ ਭਰਾ ਦੀ ਸਮਝ ਉਦਾਂ ਤੁਸੀਂ ਸੂਆ ਮੰਨ ਲਿਓ, ਦੂਜਾ ਮੰਨ ਲਿਓ, ਤੀਜਾ ਮੰਨ ਲਿਓ। ਤੇ ਹਾਈਟ ਮੀਡੀਅਮ ਦੇ ਵਿੱਚ ਤੇ ਵੈਸੇ ਬਿਲਕੁਲ ਭਾਅ ਤੇ ਜਾਇਜ਼ ਹੀ ਆ, ਛੋਟੇ ਛੋਟੇ ਰੇਟ ਹੋਣਗੇ, ਠੀਕ ਆ ਜੀ। ਸੋ ਕੋਈ ਵੀ ਵੀਰ ਹੱਥ ਪਾ ਸਕਦਾ।
ਸੰਧੂ ਸਾਹਿਬ ਭਾਅ ਬਹੁਤ ਜ਼ਿਆਦਾ ਹੀ ਨਿੱਕਾ ਏ, ਭਾਅ ਬਹੁਤਾ ਨਿੱਕਾ ਏ।
ਹਾਂ, ਬਾਕੀ ਸ਼ੇਰੇ ਵੀਰ, ਤਿੱਪਣ ਤੁੱਪਣ ਭਾਰ ਪਿੱਛੇ ਦੀ
ਮੈਂ ਨਾ ਭਾਰ ਦੀ ਗਰੰਟੀ ਸੰਧੂ ਸਾਹਿਬ, ਤਿੱਪਣ ਦੀ ਆਪਣੀ ਗਰੰਟੀ ਹੋਊ, ਜੇ ਕੋਈ ਵੀਰ ਲੈਂਦਾ ਤੇ ਆਪਣੀ ਤਿੱਪ ਕੇ ਤਸੱਲੀ ਕਰੇ।
ਆਪਦੀ ਤਸੱਲੀ ਕਰੇ।
ਹਾਂ, ਬਾਕੀ ਜੇ ਕੋਈ ਆਨਲਾਈਨ ਮੰਗਾਉਂਦਾ ਤੇ ਉੱਥੇ ਜਾ ਕੇ ਵੀ ਭਾਵੇਂ ਤਿੱਪ ਕੇ ਤੇ ਫਿਰ ਪੈਸੇ ਦੇ ਦੇ।
ਠੀਕ ਆ ਜੀ।
ਹਾਂਜੀ ਹਾਂਜੀ।
ਲਓ ਜੀ, ਇਹ ਹਾਈਟ ਲੈਂਥ ਜਿਹੜੀ ਆ ਤੁਸੀਂ ਚੈੱਕ ਕਰ ਲਓ। ਹਾਈਟ ਮੀਡੀਅਮ, ਮੇਰਾ ਵੀਰ ਕੋਈ ਦੂਰੋਂ ਨੇੜੇ ਆਉਂਦਾ, ਠੀਕ ਆ ਜੀ, ਆਪਾਂ ਮੀਡੀਅਮ ਦੱਸ ਦਈਦਾ ਵੀ ਦਰਮਿਆਨੀ ਮੀਡੀਅਮ ਹਾਈਟ ਆ। ਬਾਕੀ ਵਜਨ ਵੱਟਾ ਪੂਰਾ, ਜਿਹੜੇ ਸਿਹਤ ਦੇ ਹਿਸਾਬ ਨਾਲ ਵੇਖੀਏ ਤਾਂ ਵਜਨ ਲੋਡ ਪੂਰਾ।
ਬਸ। ਸੰਧੂ ਥੋੜਾ ਨਾ ਡਰਦੀ ਹੈ ਤੁਹਾਡੇ ਤੋਂ ਨਾ।
ਹਾਂ,
ਡਾਕਟਰ ਡੂਕਟਰ ਕਰਕੇ ਜਦੋਂ ਡੰਗਰ ਡਰ ਜਾਂਦਾ ਥੋੜਾ ਜਿਹਾ।
ਕੋਈ ਗੱਲ ਨਹੀਂ। ਹਾਂ ਸ਼ੇਰੇ, ਕੀ ਮੁੱਲ, ਕੀ ਡਿਮਾਂਡ?
ਸੰਧੂ ਸਾਹਿਬ, ਆਪਾਂ ਕੋਈ 70 ਨਹੀਂ, ਕੋਈ 75 ਨਹੀਂ ਆ, ਹਾਂ ਨਹੀਂ 62,000 ਦੀ ਝੋਟੀ ਦੇ ਦੇਣੀ ਆਪਾਂ।
62 ਦੀ ਵੀ ਯੈਸ ਨੋ ਹੀ ਹੈ ਜਿਹੜੀ
ਹਾਂਜੀ ਹਾਂਜੀ। ਹਾਂਜੀ ਹਾਂਜੀ, ਥੋੜਾ ਬਾਰਾ ਮੌਕੇ ਤੇ ਮਾਨਤਾਨ ਕਰਾਂਗੇ, ਜੇ ਕੋਈ ਜ਼ਿਆਦਾ ਆਖੇ ਤੇ ਜ਼ਿਆਦਾ ਨਹੀਂ, ਤੁਹਾਨੂੰ ਪਤਾ 62,000 ਦੀ ਮੈਂ ਆਉਂਦੀ, ਗੁੰਜਾਇਸ਼ ਹੋਊਗੀ ਥੋੜੀ ਬਾਰੀ ਕਰ ਦਾਂਗੇ।
ਵੀ ਬਾਹਰ ਚ ਹੋ ਜਾਊਗਾ, ਥੋੜੀ ਬਹੁਤੀ ਗੁੰਜਾਇਸ਼ ਹੈਗੀ ਆ। ਆਹ
ਬਾਕੀ ਮੈਂ ਝੋਟੀ ਮੈਂ ਨਹੀਂ ਆਉਂਦੀ 62,000 ਦੀ।
ਬਿਲਕੁਲ।
ਹਾਂਜੀ ਹਾਂਜੀ।
ਲਓ ਵੀ, ਇਹ 62,000 ਦੀ ਦੋਸਤੋ ਮਿਲ ਜੂਗੀ। ਬਾਕੀ ਥੋੜਾ ਬਹੁਤਾ ਆਪਦਾ ਮੌਕੇ ਤੇ ਤੁਸੀਂ ਵੇਖ ਲਿਓ, ਜੋ ਕੋਈ ਵੀ ਭਰਾ ਸੌਦਾ ਕਰਦਾ ਮੌਕੇ ਤੇ ਥੋੜਾ ਬਹੁਤਾ ਉੱਪਰ ਹੇਠਾਂ ਹੋ ਜਾਊਗਾ, ਜ਼ਿਆਦਾ ਫਰਕ ਨਹੀਂ ਹੈਗਾ। ਜੋ ਵੀ ਵਿੱਚੋਂ ਗੁੰਜਾਇਸ਼ ਆ ਓਨਾ ਕੁ ਵਿੱਚੋਂ ਨਿਕਲ ਜਾਊਗਾ, ਠੀਕ ਆ। ਤੇ ਇਹ ਮੱਝ ਆਪਾਂ ਤੁਹਾਨੂੰ ਦਿਖਾਤੀ ਆ। ਇੱਧਰ ਇੱਕ ਤੀਜੇ ਨੰਬਰ ਤੇ ਸ਼ੇਰੇ ਆਪਣੇ ਕੋਲ ਜਿਹੜੀ ਆਹ ਮੱਝ ਸੂਈ ਆ।
ਸੰਧੂ ਸਾਹਿਬ, ਤੀਜੇ ਸੂਏ ਸੂਈ ਆ ਮੈਂ, ਕੱਲ ਦੀ ਮੈਂ ਸੂਈ ਆ, 9 ਕਿਲੋ ਬੋਲਾ ਏ, ਕੋਈ 8-9 ਕਿਲੋ ਮੰਨ ਲੇ, ਐਵੇਂ ਗਲਤਾ ਜੇ ਪੁੜੇ ਨਹੀਂ ਸੰਧੂ ਸਾਹਿਬ ਇਹ ਚੁੱਕੇ ਆਵੇ।
ਹਾਂਜੀ। ਅੱਛਾ, ਕੱਲ ਦੀ ਸੂਈ ਥੱਲੇ। ਹੂੰ ਆ ਬਿਲਕੁਲ ਬਿਲਕੁਲ, ਕੱਲ ਹੀ ਸੂਈ ਹੈ।
ਹਾਂਜੀ ਹਾਂਜੀ, ਕੱਲ ਹੀ ਸੂਈ ਹੈ ਜੀ, ਮਗਰ ਕੱਟਾ ਸੰਧੂ ਸਾਹਿਬ।
ਮਗਰ ਕੱਟਾ ਹੈ। ਲਓ ਜੀ, ਆਹ ਬੱਚਾ ਇਹਦੇ ਮਗਰ, ਆਹ ਕੱਟਾ ਜੀ, ਠੀਕ ਹੈ।
ਹਾਂਜੀ ਹਾਂਜੀ।
ਥੋੜਾ ਨਾੜੂ ਤੁਹਾਨੂੰ ਨਾਲ ਦਿਖਾਈ ਦਊਗਾ ਬੱਚੇ ਦੇ।
ਬਾਕੀ ਤਾਜੀ ਸੂਈ ਸੰਧੂ ਸਾਹਿਬ, ਇਹ ਤੇ ਬੱਚੇ ਨੂੰ ਉੱਠਣ ਦਾ ਨਹੀਂ ਪਤਾ ਤੇ।
ਹਾਂ, ਬੋਲਾ ਕਿੰਨਾ ਦੱਸਿਆ ਸ਼ੇਰੇ?
ਹਾਂਜੀ ਹਾਂਜੀ। 8-9 ਕਿਲੋ ਖੁੱਲਾ ਬੋਲਾ ਹੋਊਗਾ ਸੰਧੂ ਸਾਹਿਬ, ਤੇ 12-13 ਕਿਲੋ ਇਹ ਦੁੱਧ ਦਿੰਦੀ ਆ ਜਦੋਂ ਯਾਨੀ ਕਿ ਫੁੱਲ ਦੁੱਧ ਤੇ ਚੱਲ ਜਾਂਦੀ ਆ।
8-9। ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਸੂਬਿਆਂ ਚ ਕਿਵੇਂ ਆ?
ਸੂਆ ਹੋਊਗਾ ਕੋਈ ਤੀਜਾ ਹੋਊਗਾ, ਕੋਈ ਤੀਜਾ ਮੰਨ ਲੇ, ਕੋਈ ਭਰਾ ਚੌਥਾ ਮੰਨ ਲੇ।
ਹਾਂ,
ਆਪ ਹੈ ਗੱਲ ਕਿ ਨਹੀਂ, ਆਪਾਂ ਵੀ ਤੁਹਾਨੂੰ ਪਤਾ ਲਿਆਂਦੀਆਂ ਡੰਗਰ ਲਿਆਂਦੇ ਹੁੰਦੇ ਆ ਅਗਲੇ ਕਹਿਣ ਤੇ।
ਲਓ ਜੀ, ਆਹ ਫੇਸ ਕੁਆਲਿਟੀ ਹੈ, ਠੀਕ ਹੈ ਜੀ। ਸਿਰੋਂ ਜਿਹੜੀ ਗੁਲਾਈ ਦੇ ਵਿੱਚ ਸਿੰਗ ਆ, ਉੱਚਾ ਖੁੱਲਾ ਸਿੰਗ, ਤੇ ਸੂਆ ਤੀਜਾ ਕੋਈ ਚੌਥਾ ਆਪਦੀ ਸਮਝ ਵੇਖ ਲੈ, ਠੀਕ ਆ ਜੀ।
ਹਾਂਜੀ।
ਤੇ ਸੂਈ ਕੱਲ ਦੀ ਆ, 8 ਕਿਲੋ ਜਿਹੜੀ ਹੁਣ ਬੋਲੇ ਤੋਂ ਸਟਾਰਟਿੰਗ ਹੋਈ ਆ। ਬਾਕੀ ਚਵਾ ਚਬੂ ਦੀ ਚੰਗੀ ਨਿਕਲੀ ਆ।
ਐ ਚੰਗੀ ਸੰਧੂ ਸਾਹਿਬ, ਪੋਲੀ ਪਾਲੀ, ਕੋਈ ਭੂਰ ਛੱਟਾ ਨਹੀਂ, ਕੋਈ ਗੱਲਬਾਤ ਨਹੀਂ ਆ। ਬਾਕੀ ਠੰਡੀ।
ਅੱਛਾ ਸਿਰ ਚਵਾਈਆਂ ਵੀ ਕੋਈ ਦੋ ਹੀ ਹੋਈਆਂ ਅਜੇ।
ਹਾਂਜੀ, ਦੋ ਕੀ ਚੋਈਆਂ ਹੋਈਆਂ ਸੰਧੂ ਸਾਹਿਬ।
ਠੀਕ ਹੈ ਜੀ, ਬੋਲੇ ਬੋਲੇ ਤੋਂ ਸਾਫ਼ ਹੋ ਗਈ ਹੈ।
ਹਾਂਜੀ ਹਾਂਜੀ। ਬੋਲੇ ਤਾਂ ਥੋੜੀ ਬਾਦੀ ਹੋਊਗੀ ਸੰਧੂ ਸਾਹਿਬ, ਕਿਤੇ ਅੱਧਾ ਕਿਲੋ ਕਿਲੋ ਕੋ ਭਾਵੇਂ ਛੱਡੀ ਹੋਵੇ, ਯਾਨੀ ਕਿ ਆਖੀ ਦਾ ਚਲੋ ਠੰਡ ਠੁੰਡ ਜਾਂ ਡੰਗਰ ਡਾਉਣ ਨਾ ਹੋਵੇ।
ਆ ਬਿਲਕੁਲ ਜੀ, ਬਿਲਕੁਲ।
ਹਾਂਜੀ ਹਾਂਜੀ।
ਠੀਕ ਆ, ਲਿਆਓ ਵੀਰ। ਬਾਕੀ ਹੈਵੀ ਬਾਡੀ weight ਆ, ਠੀਕ ਆ ਜੀ।
ਹਾਂਜੀ।
ਬਾਡੀ ਬਣਤਰ ਦੀ ਜੇਕਰ ਆਪਾਂ ਤੁਹਾਨੂੰ ਦਿਖਾ ਦਈਏ,
ਰਾਜੀ ਰੂਜੀ ਬੜੀ ਸੰਧੂ ਸਾਹਿਬ, ਸਾਂਭੀ ਸੁੰਭੀ ਚੰਗੀ ਐ।
ਆਹ ਦੇਖੋ ਜੀ, ਆਹ ਬਾਡੀ ਸਟਰਕਚਰ ਹੈ ਇਸ ਮੈਂਹ ਦਾ। ਵਜਨ ਲੋਡ ਪੂਰਾ, ਭਾਰਾ ਪੇਟ, ਵਜਨ ਲੋਡ ਦੇ ਵਿੱਚ ਪੂਰੀ ਹੈ, ਠੀਕ ਹੈ। ਵੈਸੇ ਸੂਸਵਾ ਦੇ ਵਿੱਚ ਪਸ਼ੂ ਤਕਰੀਬਨ ਆਪਾਂ 1-2 4 ਦਿਨਾਂ ਦਾ ਸੂਸਵਾ ਦੇ ਵਿੱਚ ਵੀ ਮੰਨ ਲਈਦਾ ਵੀ ਚਲੋ ਇੱਕ ਵਾਰੀ ਸੂਸਵਾ ਕੇ ਪਸ਼ੂ ਸਿੱਧਾ ਸੁੱਧਾ ਹੁੰਦਾ ਕੋਈ 8-10 ਦਿਨਾਂ ਦੇ ਵਿੱਚ ਮੋੜ ਰਿਕਵਰੀ ਕਰਦਾ।
ਬਾਕੀ ਚੋਣ ਚਾਣ ਚੰਗੀ ਦੱਸ ਰਿਹਾ ਵੀਰ। ਤੇ ਮੇਰਾ ਭਰਾ ਕੋਈ ਵੀ ਇੱਥੇ ਦੂਰ ਨੇੜੇ ਵਾਲਾ ਇੱਥੇ ਇੱਕ ਟਾਈਮ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲੇ। 8 ਲੀਟਰ ਬੌਲੇ ਤੋਂ ਸ਼ੁਰੂਆਤ ਕੀਤੀ ਆ, ਠੀਕ ਆ ਜੀ। ਸੋ ਚਵਾਈਆਂ ਵੀ ਸਿਰਫ ਅਜੇ ਦੋ ਹੀ ਹੋਈਆਂ ਨੇ, ਉਸ ਬਿਹਾਫ ਤੇ ਜਿਹੜੀ ਗੱਲਬਾਤ ਆਪਾਂ ਕਰਦੇ ਪਏ ਆ। ਠੀਕ ਆ। ਸ਼ੇਰੇ, ਇਹ ਕਿੰਨੇ ਦੀ ਦੇਣੀ ਵੀਰ ਅੱਜ ਆਪਾਂ?
ਸੰਧੂ ਸਾਹਿਬ, 70,000 ਦੀ ਦੇ ਦਾਂਗੇ, ਹਾਂ ਨਾ।
70 ਦੀ?
ਹਾਂਜੀ ਹਾਂਜੀ।
ਪੂਰੀ ਐਂਡ ਤੋਂ ਐਂਡ ਜਿਹੜੀ ਗੱਲ ਆ।
ਕੋਈ ਨਹੀਂ, ਉਹ ਜਿਹੜਾ ਕੋਈ ਵੀਰ ਭਰਾ ਤੁਹਾਡੀ ਵੀਡੀਓ ਵੇਖ ਕੇ ਉਹ ਮੌਕੇ ਤੇ ਮਾਣ ਤਾਨ ਕਰ ਦਾਂਗੇ।
ਵੀ ਹੁਣ ਨਹੀਂ, ਬਾਕੀ ਜਿਵੇਂ ਜਿਵੇਂ ਮੌਕੇ ਤੇ ਮੌਕੇ ਵਾਲੀ ਗੱਲ ਰਹਿ ਗਈ ਹੈ।
ਹਾਂਜੀ, ਮੌਕੇ ਤੇ ਮਾਣ ਤਾਨ ਹੋ ਜਾਊਗਾ ਜੀ। ਹਾਂਜੀ ਹਾਂਜੀ।
ਲਓ ਵੀ 70,000 ਦੋਸਤਾਂ ਦਾ ਲੈਣ ਦੇਣਾ ਤੇ ਬਾਕੀ ਮੌਕੇ ਤੇ ਹੋਊਗਾ, ਠੀਕ ਆ।
ਹਾਂਜੀ ਹਾਂਜੀ।
ਕੋਈ ਵੀ ਵੀਰ ਆਪਣਾ ਤਾਲਮੇਲ ਜਿੱਥੇ ਬਿਠਾਉਣਾ ਚਾਹੁੰਦਾ ਬਿਠਾ ਸਕਦੇ ਜੇ, 70,000 ਲੈਣ ਦੇਣਾ ਆ ਤੁਹਾਨੂੰ।
ਬਾਕੀ ਦੁੱਧ 13-14 ਕਿਲੋ ਆਰਾਮ ਨਾਲ ਕਰ ਜੂਗੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ। ਲਓ ਜੀ, ਇਹ 70,000 ਡਿਮਾਂਡ ਆ, ਲੈਣ ਦੇਣ 70,000 ਆ, ਠੀਕ ਆ। ਵਿੱਚੋਂ ਮੌਕੇ ਤੇ ਥੋੜਾ ਬਹੁਤਾ ਹੋ ਜਾਊਗਾ ਜੋ ਵੀ ਗੁੰਜਾਇਸ਼ ਆ ਵਿੱਚੋਂ। ਤੇ ਇਹ ਅੱਜ ਸ਼ੇਰੇ ਤਿੰਨ ਹੀ ਨਗ ਨੇ ਆਪਣੇ ਕੋਲ।
ਹਾਂਜੀ ਸੰਧੂ ਸਾਹਿਬ, ਤਿੰਨ ਹੀ ਨਗ ਜੀ।
ਤੇ ਕਰ ਦਈਏ ਨੰਬਰ ਸਾਂਝੇ ਆਪਣੇ।
9779721242।
ਠੀਕ ਹੈ ਵੀਰੇ।
9779721242।
ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਵੀ ਦੋਸਤੋ, ਇਹ ਨੰਬਰ ਵੀਰ ਸ਼ੇਰੇ ਦੇ ਬਿਲਕੁਲ ਸਕਰੀਨ ਦੇ ਥੱਲੇ ਚੱਲਣ ਡਏ ਆ। ਇਹ ਤਿੰਨ ਹੀ ਨਗ ਸੀ ਅੱਜ, ਇੱਕ ਗੱਬਣ ਮੈਂਹ ਜਿਹੜੀ ਆਪਾਂ ਤੁਹਾਨੂੰ ਦਿਖਾਤੀ ਆ, ਕੋਈ ਤੀਜਾ ਸੂਆ ਕੋਈ ਦੂਜਾ ਸੂਆ, ਆਪਦੀ ਤੁਸੀਂ ਸਮਝ ਵੇਖ ਲਿਓ। ਇਹ ਸੂਣ ਵਾਲੀ ਆ, ਗੱਬਣ ਤਿਆਰੀ ਵਾਲੀ। ਬਾਕੀ ਦੋਵੇਂ ਐਨੀਮਲ ਜਿਹੜੇ ਸੂਏ ਸਵਾਏ ਆ, ਕੋਈ ਮੇਰਾ ਭਰਾ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਸਕਦਾ। ਸੋ ਜਿੰਨਾ ਤੁਹਾਨੂੰ ਬੌਲਾ ਜਾਂ ਜਿੰਨਾ ਦੁੱਧ ਦੱਸਿਆ। ਸੋ ਵੈੜ ਵੀ ਚੰਗੀ ਆ, ਭਾਅ ਪੜਤਾ ਬਿਲਕੁਲ ਜਾਇਜ਼, ਮਗਰ ਵੱਛੀ ਇਹਦੇ, ਠੀਕ ਆ ਜੀ। ਸੋ ਐਨੀਮਲ ਇਸੇ ਤਰ੍ਹਾਂ ਹੀ ਆਉਂਦੇ ਰਹਿੰਦੇ ਆ, ਡੇਲੀ ਰੂਟੀਨ ਦਾ ਕੰਮ ਆ, ਕੋਈ ਦੋ ਚਾਰ ਨਗ ਜਿਹੜੇ ਆ ਆਏ ਗਏ ਰਹਿੰਦੇ ਆ, ਠੀਕ ਆ ਜੀ। ਬਾਕੀ ਤੁਸੀਂ ਸਮੇਂ-ਸਮੇਂ ਨਾਲ ਆਪਣਾ ਸੰਪਰਕ ਬਣਾ ਕੇ ਰੱਖ ਲਿਆ ਕਰੋ, ਆਏ ਨਵੇਂ ਪਸ਼ੂਆਂ ਦੀ ਡਿਟੇਲ ਆ ਉਹ ਲੈਂਦੇ ਰਿਹਾ ਕਰੋ, ਠੀਕ ਆ ਜੀ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।